ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੁਸੀਂ ਵੀ ਪ੍ਰਿੰਟ ਸੂਟਾਂ ਦੇ ਬਹੁਤ ਜ਼ਿਆਦਾ ਸ਼ੌਕੀਨ ਹੋ ਤੇ ਸੋਚ ਰਹੇ ਹੋ ਕਿ ਕਾਟਨ ਤੋਂ ਇਲਾਵਾ ਹੋਰ ਕੋਈ ਪ੍ਰਿੰਟ ਸੂਟ ਨਹੀਂ ਹੁੰਦੇ। ਨਹੀਂ ਜੀ, ਅੱਜ ਕੱਲ੍ਹ ਹਰੇਕ ਫੈਬਰਿਕ ਦੇ ਵਿੱਚ ਪ੍ਰਿੰਟ ਸੂਟ ਆ ਰਹੇ ਨੇ। ਇਹ ਸਾਰੇ ਸੂਟ ਚਿਨੌਨ ਤੇ ਬਣੇ ਹੋਏ ਨੇ। ਇਹ ਵਾਲੇ ਸੂਟ ਹੋਣਗੇ ਜੀ ਕਰੇਪ ਦੇ ਉੱਪਰ ਬਣੇ ਹੋਏ, ਠੀਕ ਹੈ ਜੀ। ਇਹਨਾਂ ਦੇ ਵਿੱਚ ਬਹੁਤ ਸੋਹਣਾ ਡਿਜੀਟਲ ਪ੍ਰਿੰਟ ਆਏਗਾ, ਕਰੇਪ ਦਾ ਫੈਬਰਿਕ ਰਹੇਗਾ। ਪਰ ਮੀਟਰ ਦੇ ਅਕੋਰਡਿੰਗ ਨੇ। ਤੁਸੀਂ ਇਹਨਾਂ ਨੂੰ ਢਾਈ ਮੀਟਰ ਸ਼ਰਟ ਵਾਸਤੇ ਵੀ ਲੈ ਸਕਦੇ ਹੋ ਜਾਂ ਫਿਰ ਤੁਸੀਂ ਆਲ ਓਵਰ ਪੰਜ ਮੀਟਰ ਲੈ ਸਕਦੇ ਹੋ, ਕਿਉਂਕਿ ਆਲ ਓਵਰ ਪੰਜ ਮੀਟਰ ਸੂਟ ਬਹੁਤ ਜ਼ਿਆਦਾ ਸੋਹਣਾ ਲੱਗੇਗਾ। ਜਿਵੇਂ ਕਿ ਆਪਾਂ ਸੂਟ ਲੈਂਦੇ ਆ, ਕਾਟਨ ਦੇ ਸੂਟ ਹੁੰਦੇ ਨੇ, ਉਹਨਾਂ ਨੂੰ ਆਪਾਂ ਲੈਸਾਂ ਲਾ ਕੇ ਸਟਿਚ ਕਰਦੇ ਹਾਂ ਤਾਂ ਬਹੁਤ ਸੋਹਣੇ ਲੱਗਦੇ ਨੇ। ਇਹ ਸੈਟਨ ਜਾਰਜੱਟ ਹੁੰਦੀ ਆ, ਜਿਹੜੀ ਕਿ ਬਹੁਤ ਜ਼ਿਆਦਾ ਸੌਫਟ ਹੁੰਦੀ ਆ। ਬਹੁਤ ਪਿਆਰੇ ਚ ਸੂਟ ਬਣ ਕੇ ਰੈਡੀ ਹੁੰਦੇ ਨੇ। ਇਹਨਾਂ ਨੂੰ ਲਾਈਨਿੰਗ ਲਾ ਕੇ ਹੀ ਸਟਿਚ ਹੋਣਗੇ, ਸਾਰੇ ਵਿਦਆਊਟ ਦੁਪੱਟਾ ਸੂਟ ਹੋਣਗੇ। ਕਲਰ ਇਹਨਾਂ ਦੇ ਵਿੱਚ ਇੱਕ ਤੋਂ ਇੱਕ ਬਹੁਤ ਜ਼ਿਆਦਾ ਸੋਹਣੇ ਕਲਰ ਨੇ। ਪੰਜ ਮੀਟਰ ਸੂਟ ਲਓਗੇ, ਬਹੁਤ ਜ਼ਿਆਦਾ ਸੋਹਣੇ ਸੂਟ ਬਣ ਕੇ ਰੈਡੀ ਹੋ ਜਾਣਗੇ। ਪਾਰਟੀ ਵੇਅਰ ਸੂਟਸ, ਤੁਸੀਂ ਇਹਨਾਂ ਨੂੰ ਲੈਸਾਂ ਲਾ ਕੇ ਡਿਜ਼ਾਈਨ ਕਰ ਸਕਦੇ ਹੋ, ਚਾਹੇ ਤੁਸੀਂ ਇਹਨਾਂ ਤੇ ਵਰਕ ਵੀ ਕਰਵਾ ਸਕਦੇ ਹੋ, ਅੱਜ ਕੱਲ੍ਹ ਟ੍ਰੈਂਡ ਹੈਗਾ।